ਹੈਗੇ ਆ?
ਨਾ, ਹੁਣ ਨਹੀਂ ਹੈਗੇ।
ਕੀ ਹੋ ਗਿਆ?
ਗੈਵੀ, ਉਹਦੇ ਕੌਣ ਮਿਲਿਆ? Babbu Maan ਵੀਰਾ। ਓਏ, ਲਾਈਟ ਔਨ ਕਰਿਓ ਵੀਰੇ, ਫਲੈਸ਼ ਲਾਈਟ। ਉਹ ਦੇਖ।
ਏਦਾਂ ਪਿੰਡ 'ਚ ਸੀ ਤਾਂ ਪਿੰਡ ਵਾਲੇ ਹੀ ਇੰਨੇ ਪਿਆਰ ਕਰਦੇ ਸੀ। ਕੁਛ ਕੁ ਬੰਦਿਆਂ ਨੂੰ ਹੁੰਦੀ ਹੈ ਜਿੱਦਾਂ ਭੇਡ ਪ੍ਰਵਿਰਤੀ ਵਾਲਾ ਇੱਕ ਦੋ ਬੰਦੇ, ਬਾਕੀ ਪਿਆਰ ਹੀ ਮਿਲਿਆ ਸਾਰਾ।
ਸੱਚ ਵਿੱਚ ਮੈਂ
ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ।
ਖੰਟ ਵਾਲੇ ਮਾਨ ਦੇ ਫੈਨਸ ਬਾਰੇ ਤਾਂ ਅਸੀਂ ਜਾਣਦੇ ਹੀ ਹਾਂ। ਦੁਨੀਆ ਭਰ ਵਿੱਚ ਮਾਨ ਨੂੰ ਚਾਹੁਣ ਵਾਲੇ ਫੋਲੋ ਕਰਦੇ ਨੇ, ਜਿਨ੍ਹਾਂ ਵਿੱਚੋਂ ਜਵਾਕ, ਬਜ਼ੁਰਗ, ਜਵਾਨ, ਹਰ ਉਮਰ ਦਾ ਫੈਨ ਵੇਖਣ ਨੂੰ ਮਿਲਦਾ ਹੈ। ਤੇ ਹਾਲ ਹੀ 'ਚ ਇੱਕ ਐਸਾ ਹੀ ਉਦਾਹਰਨ ਵੇਖਣ ਨੂੰ ਮਿਲਿਆ ਜਿਸ ਵਿੱਚ Babbu Maan ਆਪਣੇ ਫੈਨਸ ਤੇ ਪਿਆਰ ਲੁਟਾਉਂਦੇ ਹੋਏ ਨਜ਼ਰ ਆਏ। ਜੀ ਹਾਂ, ਵੀਡੀਓ ਸੋਸ਼ਲ ਮੀਡੀਆ ਤੇ ਕਾਫੀ Viral ਹੋ ਰਹੀ ਹੈ। ਵੀਡੀਓ ਵਿੱਚ ਇੱਕ ਸਰਦਾਰ ਮੁੰਡਾ ਰਸਤੇ ਵਿੱਚ ਖੜਾ Babbu Maan ਨੂੰ ਜਦੋਂ ਮਿਲਦਾ ਹੈ ਤਾਂ Babbu Maan ਗੱਡੀ ਰੋਕ ਕੇ ਉਸ ਦੇ ਨਾਲ ਗੱਲਾਂ ਬਾਤਾਂ ਕਰਦੇ ਨੇ। ਇੰਨਾ ਹੀ ਨਹੀਂ, ਫੈਨ ਦੇ ਕਹਿਣ ਤੇ Babbu Maan ਉਸ ਦੇ ਦੋਸਤ ਨਾਲ ਵੀ ਵੀਡੀਓ ਕਾਲ ਤੇ ਗੱਲ ਕਰਦੇ ਹਨ।
ਗੈਰੀ ਕਿੱਦਾਂ ਗੈਰੀ?
ਗੈਵੀ, ਗੈਵੀ, ਤੁਹਾਨੂੰ ਪਹਿਲਾਂ ਹੀ ਮਿਲਿਆ ਹੋਇਆ।
ਅੱਛਾ, ਕਿੱਥੇ ਮਿਲਿਆ?
ਇਹ ਤੇ ਗੱਡੀ ਚਲਾ ਰਹੇ ਤੁਸੀਂ ਗੱਡੀ ਵਿੱਚ ਦੀ।
ਅੱਛਾ।
ਜਿਸ ਤੋਂ ਬਾਅਦ Babbu Maan ਨੂੰ ਜਦੋਂ ਉਸ ਦੇ ਸਾਥੀ ਨੇ ਪੁੱਛਿਆ ਕਿ ਲੋਕ ਤੁਹਾਨੂੰ ਇੰਨਾ ਪਿਆਰ ਕਿਉਂ ਕਰਦੇ ਨੇ, ਤਾਂ ਜਵਾਬ ਵਿੱਚ Babbu Maan ਨੇ ਆਖਿਆ ਕਿ ਉਹਨਾਂ ਨੂੰ ਬਚਪਨ ਤੋਂ ਹੀ ਪਿਆਰ ਮਿਲਦਾ ਆਇਆ ਹੈ। ਇਹ ਸਾਰੇ ਫੈਨਸ ਉਹਨਾਂ ਦੇ ਪਰਿਵਾਰ ਵਾਂਗਰਾਂ ਹੀ ਨੇ। ਬਸ ਕੁਝ ਕੁ ਭੇਡਾਂ ਹੁੰਦੀਆਂ ਨੇ ਜੋ ਨਫ਼ਰਤ ਫੈਲਾਉਂਦੀਆਂ ਨੇ, ਪਰ ਤਕਰੀਬਨ ਉਹਨਾਂ ਨੂੰ ਵਾਧੂ ਪਿਆਰ ਹੀ ਮਿਲਦਾ ਹੈ।
ਤੇ ਪਿਆਰ ਤਾਂ ਪਹਿਲਾਂ ਤੇ ਜਦ ਜੰਮੇ ਪਿਆਰ ਹੀ ਮਿਲਦਾ। ਪਿੰਡ 'ਚ ਸੀ ਤਾਂ ਪਿੰਡ ਵਾਲੇ ਹੀ ਇੰਨੇ ਪਿਆਰ ਕਰਦੇ ਸੀ। ਕੁਛ ਕੁ ਬੰਦਿਆਂ ਨੂੰ ਹੁੰਦੀ ਹੈ ਜਿੱਦਾਂ ਭੇਡ ਪ੍ਰਵਿਰਤੀ ਵਾਲਾ ਇੱਕ ਦੋ ਬੰਦੇ।
ਇਹ ਕਹਿੰਦੇ ਹੋਏ Babbu Maan ਨੇ ਨਫ਼ਰਤ ਫੈਲਾਉਣ ਵਾਲਿਆਂ ਨੂੰ ਇੱਕ ਝਾੜ ਵੀ ਪਾਈ ਤੇ ਪਿਆਰ ਦੇਣ ਵਾਲਿਆਂ ਨੂੰ ਪਿਆਰ ਦਿੱਤਾ। ਇੱਕ ਵਾਰ ਤੁਸੀਂ ਵੀ ਨਜ਼ਰ ਕਰੋ ਇਸ Viral ਹੁੰਦੀ ਵੀਡੀਓ ਦੇ ਵੱਲ।
ਸੌਰੀ, ਸਤਿ ਸ੍ਰੀ ਅਕਾਲ ਜੀ ਬਸ।
ਠੀਕ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕੀ ਬਣਦਾ?
ਉਹ ਬਸ ਇੱਕ ਗੱਲ ਕਰੋਗੇ?
ਕਿੱਥੇ ਘੁੰਮਦਾ ਫਿਰ?
ਮੈਂ ਮੋਟਰਸਾਈਕਲ ਲੈਣ ਆਇਆ ਤਾਂ ਦਾਦੇ ਦਾ, ਮੇਰੇ ਘਰ ਭਰਾ ਨਾਲ ਗੱਲ ਕਰ ਲਓ।
ਹਾਂ, ਕਰਾ ਦੇ, ਖੁਸ਼ ਹੋ ਜਾਊਗਾ ਫਿਰ।
ਉਹ ਬਹੁਤ ਕੁਝ ਹੋ ਜਾਊਗਾ।
ਤੇਰਾ ਦਿਨ ਬਣ ਗਿਆ ਅੱਜ।
ਕਿਹੜਾ ਪਿੰਡ ਹੈ ਤੇਰਾ?
ਮੈਂ ਧਨਾਸ ਰਹਿੰਦਾ ਵੀਰੇ।
ਅੱਛਾ, ਫਿਰ ਤਾਂ ਗੱਲ ਤੂੰ ਪਹਿਲਾਂ ਹਿੰਦੀ ਬੋਲੀ ਜਾਂਦਾ ਸੀ ਪਹਿਲਾਂ।
ਉਹ ਪਹਿਲਾਂ ਮੈਂ ਮੁੰਡੇ ਨਾਲ ਜਿਹੜਾ ਸੀ ਨਾ, ਭਈਆ ਦਾ ਮੇਰੇ ਨਾਲ।
ਅੱਛਾ।
ਗੱਲ ਕਰਿਓ, ਰੁਕ ਜਾਓ। ਲਾਈਟ ਲਾਇਆ ਮੜ ਦੇ ਲਾਈਟ। ਮੇਰੇ ਬਾਪੂ ਬਹੁਤ ਬੜਾ ਫੈਨ ਸੀ ਵੀਰੇ ਤੁਹਾਡਾ।
ਕਿੱਥੇ ਆ ਹੁਣ ਬਾਪੂ ਜੀ?
ਹੈ?
ਬਾਪੂ ਜੀ ਹੈਗੇ ਆ?
ਨਾ, ਹੁਣ ਨਹੀਂ ਹੈਗੇ।
ਕੀ ਹੋ ਗਿਆ?
ਗੈਵੀ, ਉਹਦੇ ਕੌਣ ਮਿਲਿਆ? Babbu Maan ਵੀਰਾ। ਓਏ, ਲਾਈਟ ਔਨ ਕਰਿਓ ਵੀਰੇ, ਫਲੈਸ਼ ਲਾਈਟ। ਉਹ ਦੇਖ।
ਏਦਾਂ ਗੈਰੀ ਕਿੱਦਾਂ ਗੈਰੀ?
ਗੈਵੀ, ਗੈਵੀ, ਤੁਹਾਨੂੰ ਪਹਿਲਾਂ ਹੀ ਮਿਲਿਆ ਹੋਇਆ।
ਅੱਛਾ, ਕਿੱਥੇ ਮਿਲਿਆ?
ਇਹ ਤੇ ਗੱਡੀ ਚਲਾ ਰਹੇ ਤੁਸੀਂ ਗੱਡੀ ਵਿੱਚ ਦੀ। ਮੈਂ ਹਲੇ 34 ਸੈਕਟਰ ਆਇਆ ਹੋਇਆ ਬਾਈਕ ਆ ਮੋਟਰਸਾਈਕਲ ਲੈਣ।
ਓਕੇ।
ਹਾਂਜੀ ਵੀਰੇ।
ਠੀਕ ਹੈ ਪੁੱਤਰ।
ਚੰਗਾ ਵੀਰੇ, ਓਕੇ ਜੀ।
Good luck.
ਚੰਗਾ ਜੀ।
ਚੱਲ, ਬੱਚਾ ਖੁਸ਼ ਹੋ ਗਿਆ।
ਭਾਈ, ਇੰਨੇ ਪਿਆਰ ਕਾਹਤੋਂ ਕਰਦੇ ਨੇ ਦੁਨੀਆ ਤੁਹਾਨੂੰ, ਦੇਖ ਦੱਸੋ।
ਉਹ ਭਾਈ, ਅਸੀਂ ਵੈਸੇ ਹੀ ਪਰਿਵਾਰਕ ਹੈ। ਪਿਆਰ ਤਾਂ ਪਹਿਲਾਂ ਤੇ ਜਦ ਜੰਮੇ ਪਿਆਰ ਹੀ ਮਿਲਦਾ। ਪਿੰਡ 'ਚ ਸੀ ਤਾਂ ਪਿੰਡ ਵਾਲੇ ਹੀ ਇੰਨੇ ਪਿਆਰ ਕਰਦੇ ਸੀ।
ਦੇਖ,
ਕੁਛ ਕੁ ਬੰਦਿਆਂ ਨੂੰ ਹੁੰਦੀ ਹੈ, ਜਿੱਦਾਂ ਭੇਡ ਪ੍ਰਵਿਰਤੀ ਵਾਲੇ ਇੱਕ ਦੋ ਬੰਦੇ, ਬਾਕੀ ਪਿਆਰ ਹੀ ਮਿਲਿਆ ਸਾਰਾ।
ਸੱਚ ਵਿੱਚ ਮੈਂ
ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ,
ਸੜਕਾਂ ਜਾਮ ਹੁੰਦੀਆਂ ਅੱਜ ਦੇਖੇ ਨੇ, ਕਿਸੇ ਦੇ ਜਨਮ ਦਿਨ ਤੇ ਲੋਕ ਇਸ ਤਰ੍ਹਾਂ ਨਾਲ ਪਿਆਰ ਕਰਦੇ ਨੇ ਨਾ।
ਸੱਚੇ ਪਾਤਸ਼ਾਹ ਦੀ ਮਿਹਰ ਹੈ।
ਤੁਹਾਡੀ ਉਮਰ ਭਾਈ ਲੋਕ ਗੀਤ ਜਿੰਨੀ ਹੋਵੇ ਬਸ।
ਮਹਾਰਾਜ ਕਰੇ ਮਿਹਰ ਸੱਚੇ ਪਾਤਸ਼ਾਹ।
ਮਨੀਸ਼ ਭਾਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜਾਨ ਭਾਜੀ ਦੀ,
ਲੈ ਵਾਹ।
ਅਸੀਂ ਵੀ ਹੁਣ ਜਾਨ ਬਣ ਗਏ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।